ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਜਲਿਆਂਵਾਲਾ ਬਾਗ ਸਿਵਲ ਹਸਪਤਾਲ ਅੰਮ੍ਰਿਤਸਰ ਦਾ ਦੌਰਾ ਕਰਕੇ ਵਾਰਡਾਂ ਦਾ ਨਿਰੀਖਣ ਕੀਤਾ ਅਤੇ ਮਰੀਜ਼ਾਂ ਦੀਆਂ ਮੁਸ਼ਕਿਲਾਂ ਨੂੰ ਸੁਣਿਆ ਅਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਰਾਜ ਸਭਾ ਮੈਂਬਰ ਨੇ ਹਸਪਤਾਲ ਦੇ ਬੁਨਿਆਦੀ ਢਾਂਚੇ ਅਤੇ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣ ਲਈ ਯੋਜਨਾਵਾਂ ਦੀ ਰੂਪਰੇਖਾ ਲਈ deputy commissioner Sakshi Sahani, civil surgeon doctor Kirandeep Kaur, medical commissioner doctor Gurmeet Kaur, SMO doctor Swaranjit Dhawan ਅਤੇ ਡਾਕਟਰ ਰਸ਼ਮੀ ਵਿਜ, ਐਕਸੀਅਨ ਇੰਦਰਜੀਤ ਸਿੰਘ, XEN Punjab health system corporation Sukhchain Singh ਨਾਲ ਮੀਟਿੰਗ ਕੀਤੀ।
ਮੈਂ ਇਹ ਕਹਿਣਾ ਚਾਹੂੰਗਾ ਜੀ, ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਡਿਪਟੀ ਕਮਿਸ਼ਨਰ ਨੂੰ, she is so active. ਜਦੋਂ ਇਹਨਾਂ ਨੇ ਜੁਆਇਨ ਕੀਤਾ, ਮੇਰੇ ਖਿਆਲ 4-5 ਦਿਨਾਂ ਬਾਅਦ ਮੈਨੂੰ ਫੋਨ ਆ ਗਿਆ ਸੀ, ਐਗਜ਼ੈਕਟ ਡੇ ਤਾਂ ਨਹੀਂ ਪਤਾ ਜੀ, ਉਹ ਸਿਵਲ ਹਸਪੀਟਲ ਦਾ ਕਿੱਦਾਂ ਕਰ ਰਹੇ। ਐਂਡ ਹੁਣੇ ਸਿਵਲ ਸਰਜਨ ਮੈਡਮ ਕਹਿ ਰਹੇ second day she visited. So Amritsar is lucky to have a deputy commissioner who is so involved in health. Secondly, ਮੈਂ ਜਦੋਂ ਹੁਣ ਆਇਆ ਅੰਮ੍ਰਿਤਸਰ, ਮੈਂ ਬਾਕੀ ਸਿਵਲ ਹਸਪੀਟਲ ਵੀ ਵਿਜ਼ਿਟ ਕੀਤੇ ਆ। ਮੈਂ ਕੰਪਲੀਮੈਂਟ ਕਰਨਾ ਚਾਹੁੰਦਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਹੋਰ ਇੰਪਰੂਵਮੈਂਟ ਦੀ ਲੋੜ ਨਹੀਂ, but compare to other civil hospital, it is being kept well. ਬੜਾ ਚੰਗਾ ਲੱਗ ਰਿਹਾ। ਔਰ ਜੋ ਕੁਝ ਇਹਨਾਂ ਨੇ ਕਿਹਾ ਹੈਗਾ, ਕੁਝ ਇਕਵਿਪਮੈਂਟ ਚਾਹੀਦਾ, ਕੁਝ ਸਿਵਲ ਦਾ ਕੰਮ ਹੋਣ ਵਾਲਾ, ਕੁਝ ਹੈ, ਮੈਂ ਪ੍ਰੋਮਿਸ ਕਰਕੇ ਚੱਲਣਾ, ਸਾਰਾ ਕੁਝ ਹੋ ਜਾਏਗਾ, ਇਨਕਲੂਡਿੰਗ ਇਹਨਾਂ ਨੇ ਕੋਈ ਇੱਕ ਐਨਾਲਾਈਜ਼ਰ ਕਿਹਾ, ਇੱਕ ਉਹ ਕੀ ਨਾਮ, ਅਲਟਰਾਸਾਊਂਡ ਕਿਹਾ, ਹੋਰ ਦੋ ਚਾਰ ਚੀਜ਼ਾਂ ਕਹੀਆਂ, ਕੁਝ ਐਕਸ-ਰੇ ਕਹੀਆਂ। ਇਹ ਸਾਰਾ ਅਸੀਂ ਬਣਾ ਕੇ ਬਜਟ ਬਣਾਵਾਂਗੇ, ਜਿੱਥੋਂ ਮਰਜ਼ੀ ਫੰਡਸ ਆਉਣ, ਜਿਸ ਤਰ੍ਹਾਂ ਮਰਜ਼ੀ ਹੋਵੇ, ਕੰਮ ਇਹਨਾਂ ਦਾ ਸਿਵਲ ਹਸਪੀਟਲ ਦਾ ਸਾਰਾ ਹੋਏਗਾ। ਇੱਕ ਇਹਨਾਂ ਨੇ ਹੋਸਟਲ ਕਿਹਾ, ਐਂਬੂਲੈਂਸ ਕਹੀ, ਉਹ ਦੋਨਾਂ ਦਾ ਤਾਂ ਮੈਂ ਅੱਜ ਅਨਾਉਂਸ ਕਰਕੇ ਹੀ ਜਾ ਰਿਹਾ ਕਿ ਜਿਹੜਾ ਹੋਸਟਲ ਆ ਉਹ ਕੰਪਲੀਸ਼ਨ ਦੇ ਫੰਡਸ ਕੱਲ੍ਹ ਤੱਕ ਮੈਂ ਰਿਲੀਜ਼ ਕਰ ਦੂੰਗਾ, PWD ਨੂੰ, ਉਹ ਇੰਪਲੀਮੈਂਟ ਕਰ ਦੇਣਗੇ। ਔਰ ਜਿਹੜਾ ਇਹ ਐਂਬੂਲੈਂਸ ਹੈ, ਇਹ ਵੀ ਅਨਾਉਂਸ ਕਰ ਰਹੇ ਹਾਂ, ਇਹ ਫਿਰ DC madam ਦੇ ਥਰੂ ਜੋ ਪ੍ਰੋਸੀਜਰ ਹੁੰਦਾ ਉਹ ਆਰਡਰ ਹੋ ਜਾਏਗਾ ਹਰ ਚੀਜ਼ ਦਾ। ਔਰ ਬਾਕੀ ਸਾਰਾ ਕੁਝ ਇਹਦੇ ਡਿਊ ਕੋਰਸ ਕਰ ਦਾਂਗੇ।